ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਭੁਚਾਲ ਦੇ ਨਾਲ ਧਰਤੀ ਕੰਬ ਚੁੱਕੀ ਹੈ। ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ। ਜੀ ਹਾਂ, ਦੱਸ ਦਈਏ ਕਿ ਸ਼ਾਮ ਦੇ 7:49 ਮਿੰਟ ਤੇ ਦੱਸ ਦਈਏ ਕਿ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਸਨਸਨੀ ਫੈਲ ਚੁੱਕੀ ਹੈ। ਅਚਾਨਕ ਘਰ ਦੇ ਪੱਖੇ, ਸ਼ੀਸ਼ੇ, ਬਾਰੀਆਂ ਹਿੱਲਣ ਲੱਗਦੇ ਨੇ ਤੇ ਲੋਕ ਘਰਾਂ ਤੋਂ ਬਾਹਰ ਜਾਨ ਬਚਾਉਣ ਦੇ ਲਈ ਆ ਜਾਂਦੇ ਨੇ। ਜੀ ਹਾਂ, ਤਸਵੀਰਾਂ ਦੇਖ ਸਕਦੇ ਹੋ। ਸ਼ਾਇਦ ਥੋੜੀ ਦੇਰ ਪਹਿਲਾਂ ਤੁਹਾਡੇ ਵੀ ਘਰ ਦੇ ਪੱਖੇ, ਬਾਰੀਆਂ ਹਿੱਲਣ ਲੱਗੇ ਹੋਣਗੇ ਤੇ ਤੁਸੀਂ ਵੀ ਘਰਾਂ ਤੋਂ ਬਾਹਰ ਆ ਗਏ ਹੋਵੋਗੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਵੀ ਇਹ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਹਨ ਤੇ ਆਪਣੇ ਸ਼ਹਿਰ ਦਾ ਨਾਮ ਕਮੈਂਟ ਜ਼ਰੂਰ ਕਰੋ। ਦੱਸ ਦਈਏ ਕਿ ਇਹ ਭੁਚਾਲ ਦੇ ਝਟਕੇ ਉੱਤਰੀ ਭਾਰਤ ਦੇ ਵਿੱਚ ਇੱਕ ਵਾਰ ਫਿਰ ਤੋਂ ਮਹਿਸੂਸ ਕੀਤੇ ਗਏ ਨੇ। ਬੀਤੇ ਦਿਨੀ 10 ਜੁਲਾਈ ਨੂੰ ਵੀ ਇਹ ਝਟਕੇ ਲੱਗੇ ਸੀਗੇ ਤੇ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਸ਼ਾਮ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਝਟਕਿਆਂ ਦੇ ਨਾਲ ਗੂੰਜੀ ਹੈ। ਦਿੱਲੀ NCR ਦੇ ਵਿੱਚ ਲਗਾਤਾਰ ਦੂਜੇ ਦਿਨ ਭੁਚਾਲ ਦੇ ਝਟਕੇ ਲੱਗੇ ਨੇ। ਝੱਜਰ ਦੇ ਵਿੱਚ 10 ਕਿਲੋਮੀਟਰ ਦੀ ਡੂੰਘਾਈ ਤੱਕ ਇਹ ਦੱਸਿਆ ਜਾਂਦਾ ਹੈ ਕਿ ਇਹ ਭੁਚਾਲ ਸੀਗਾ। 3.7 ਦੀ ਰਿਕਟਰ ਸਕੇਲ ਦੇ ਮੁਤਾਬਕ ਇਸ ਦੀ ਤੀਬਰਤਾ ਸੀਗੀ ਤੇ ਦੇਖ ਸਕਦੇ ਹੋ ਹਰਿਆਣਾ ਦਾ ਝੱਜਰ ਇੱਕ ਵਾਰ ਫਿਰ ਤੋਂ ਭੁਚਾਲ ਦਾ ਕੇਂਦਰ ਬਣਿਆ ਹੈ। ਸ਼ਾਮ 7:49 ਮਿੰਟ ਤੇ ਇਹ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਖਾਸ ਕਰ ਦਿੱਲੀ NCR ਤੇ ਬਾਕੀ ਇਲਾਕੇ ਜਿਹੜੇ ਨੇ ਉਹ ਇਸ ਦੇ ਨਾਲ ਪ੍ਰਭਾਵਿਤ ਹੋਏ ਨੇ। ਦੱਸ ਦਈਏ ਕਿ ਤੁਸੀਂ ਵੀ ਸ਼ਾਇਦ ਆਪਣੇ ਆਫਿਸ ਦੇ ਵਿੱਚ, ਘਰਾਂ ਦੇ ਵਿੱਚ ਹੋਵੋਗੇ ਤੇ ਜਦੋਂ ਇਹ ਝਟਕੇ ਲੱਗੇ ਨੇ ਤਾਂ ਤੁਸੀਂ ਵੀ ਘਬਰਾ ਗਏ ਹੋਵੋਗੇ ਕਿ ਆਖਿਰਕਾਰ ਇਹ ਹੋਇਆ ਕੀ ਹੈ। ਦੱਸ ਦਈਏ ਕਿ ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਦੇ ਮੁਤਾਬਕ 7:49 ਮਿੰਟ ਦੇ ਉੱਤੇ ਇਹ ਝਟਕੇ ਲੱਗਦੇ ਨੇ ਤੇ ਜਿਸ ਦੀ ਡੈਪਥ ਜਿਹੜੀ ਹੈ 10 ਕਿਲੋਮੀਟਰ ਡੂੰਘੀ ਹੁੰਦੀ ਹੈ। ਝੱਜਰ ਦਾ ਕੇਂਦਰ ਦੱਸਿਆ ਜਾ ਰਿਹਾ ਹੈ ਹਰਿਆਣਾ ਦੇ ਝੱਜਰ ਦੇ ਵਿੱਚ, ਕਿਉਂਕਿ ਦੱਸ ਦਈਏ ਕਿ ਬੀਤੇ ਦਿਨੀ ਵੀ ਇਹ ਝਟਕੇ ਲੱਗੇ ਸੀਗੇ, ਜਿਸ ਦੇ ਵਿੱਚ ਗੁਰੂਗ੍ਰਾਮ, ਗਾਜ਼ੀਆਬਾਦ ਦਾ ਇਲਾਕਾ ਵੀ ਸ਼ਾਮਲ ਸੀਗਾ। ਤੇ ਹੁਣ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਕਿ ਇਹਨਾਂ ਤੋਂ ਇਲਾਵਾ ਹਰਿਆਣਾ, ਪੰਜਾਬ ਦੇ ਵੀ ਕੁਝ ਇਲਾਕੇ ਨੇ ਜਿੱਥੇ ਇਹ ਝਟਕੇ ਮਹਿਸੂਸ ਕੀਤੇ ਗਏ ਨੇ। ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਸ਼ਹਿਰ ਦੇ ਹੋ ਤੁਸੀਂ, ਕਿ ਤੁਸੀਂ ਵੀ ਅਜਿਹੇ ਝਟਕੇ ਮਹਿਸੂਸ ਕੀਤੇ ਹੋ। ਸ਼ਾਇਦ ਤੁਸੀਂ ਡਰਾਈਵਿੰਗ ਕਰ ਰਹੇ ਹੋ ਸਕਦੇ ਹੋ, ਪਰਿਵਾਰਕ ਮੈਂਬਰ ਜਿਹੜੇ ਘਰੇ ਹੋਣਗੇ ਉਹਨਾਂ ਨੂੰ ਜ਼ਰੂਰ ਇਹ ਝਟਕੇ ਮਹਿਸੂਸ ਹੋਏ ਹੋਣਗੇ। ਜੇ ਤੁਹਾਨੂੰ ਵੀ ਝਟਕੇ ਮਹਿਸੂਸ ਹੋਏ ਨੇ ਤਾਂ ਕਮੈਂਟ ਕਰਕੇ ਦੱਸੋ ਕਿ ਆਖਰਕਾਰ ਕੀ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਵੀ ਧਰਤੀ ਕੰਬੀ ਹੈ, ਬਿਲਡਿੰਗਾਂ ਕੰਬੀਆਂ ਨੇ, ਘਰ ਦਾ ਸਮਾਨ ਜਿਹੜਾ ਹਿੱਲਿਆ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸੋ।